ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਅੱਜ ਬੜਾ ਇੰਟਰਸਟਿੰਗ ਟੌਪਿਕ ਆ ਤੁਹਾਡੇ ਲਈ ਕਿ 5 faceless YouTube channel ideas. ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਅਸੀਂ ਮੂਹਰੇ ਨਹੀਂ ਆਉਣਾ ਚਾਹੁੰਦੇ, ਪਰ YouTube ਤੇ ਕੰਮ ਜ਼ਰੂਰ ਕਰਨਾ ਚਾਹੁੰਦੇ ਆ, ਪੈਸਾ ਜ਼ਰੂਰ ਕਮਾਉਣਾ ਚਾਹੁੰਦੇ ਆ। ਸੋ ਤੁਹਾਡੇ ਲਈ ਇਹ ਵੀਡੀਓ ਖਾਸ ਆ ਤੇ ਇੱਕ ਜਿਹੜੀ ਪ੍ਰੋਪਰ ਕੋਰਸ ਮੈਂ ਤਿਆਰ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਇਹ ਫੇਸਲੈਸ ਚੈਨਲ ਕਿਵੇਂ ਬਣਨਾ, ਫੇਸਲੈਸ ਤੇ ਐਡੀਟਿੰਗ ਦਾ ਕੰਮ ਕਿਵੇਂ ਹੋਣਾ। ਐਡੀਟਿੰਗ ਦਾ ਕੋਰਸ ਮੈਂ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ। YouTube ਦਾ ਕੋਰਸ ਮੈਂ ਲੈ ਕੇ ਆ ਚੁੱਕਿਆ ਵਾਂ ਜੀ, ਉਹਦੇ ਵਿੱਚ ਤੁਹਾਨੂੰ ਕਿਵੇਂ ਚੈਨਲ ਬਣਨਾ, ਕਿਵੇਂ ਚੈਨਲ ਦੀ ਸੈਟਿੰਗ ਹੋਣੀ ਆ, ਕਿਵੇਂ ਤੁਸੀਂ ਵੀਡੀਓ ਪਾਉਣੀ ਆ, ਸਹੀ ਤਰੀਕਾ ਕੀ ਆ ਵੀਡੀਓ ਪਾਉਣ ਦਾ, ਇੱਕ ਸੀਕਰੇਟ ਕਿ ਚੈਨਲ ਗਰੋ ਕਿਵੇਂ ਕਰਨਾ। ਸੋ ਉਹ ਕੋਰਸ ਜੇ ਤੁਸੀਂ ਲੈਣਾ ਚਾਹੁੰਦੇ ਹੋ, ਮੈਨੂੰ ਥੱਲੇ ਲਿਖੇ ਨੰਬਰ ਤੇ WhatsApp message ਕਰ ਸਕਦੇ ਹੋ ਤੇ ਐਡੀਟਿੰਗ ਵਾਲਾ ਕੋਰਸ ਮੈਂ ਜਲਦੀ ਲੈ ਕੇ ਆਉਂਗਾ। ਸੋ ਹੁਣ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ, ਜੇ ਤੁਹਾਨੂੰ ਮਾੜਾ ਮੋਟਾ ਵੀ ਕੰਮ ਆਉਂਦਾ ਵਾ ਐਡੀਟਿੰਗ ਦਾ ਜਾਂ YouTube ਬਾਰੇ ਨੌਲੇਜ ਆ, ਤਾਂ 5 ideas ਨੇ ਤੁਹਾਡੇ ਲਈ। ਪਹਿਲਾ ਵਾ ਜੀ ਧਾਰਮਿਕ। ਧਾਰਮਿਕ ਚੈਨਲ ਬਣਾ ਲਓ, ਇਹਦੇ ਵਿੱਚ ਵਧੀਆ ਸਕੋਪ ਆ। ਇਹਦੇ 'ਚ ਕੀ ਕਰਨਾ, ਤੁਸੀਂ ਅਕਸਰ ਦੇਖਿਆ ਹੋਣਾ ਕਿ ਸਾਡੇ ਮੂਹਰੇ ਕਦੇ ਕੋਈ ਚੈਨਲ ਇਹੋ ਜਿਹਾ ਆ ਜਾਂਦਾ ਜਿਹੜੇ ਸਾਖੀਆਂ ਬੋਲਦੇ ਨੇ ਸਿੱਖ ਧਰਮ ਦੇ ਨਾਲ ਜੁੜੀਆਂ ਹੋਈਆਂ, ਉਹਦੇ ਵਿੱਚ ਗੁਰੂ ਸਾਹਿਬਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ, ਮੂਵ ਹੋ ਰਹੀਆਂ ਹੁੰਦੀਆਂ ਨੇ, ਤੇ ਜਾਂ ਫਿਰ ਇਤਿਹਾਸ ਦੱਸਦੇ ਹੁੰਦੇ ਆ ਸਿੱਖ ਧਰਮ ਦੇ ਨਾਲ ਜੁੜਿਆ। ਤੇ ਸਹੀ ਜਾਣਕਾਰੀ ਦੇਣੀ ਆ, ਗਲਤ ਜਾਣਕਾਰੀ ਬਿਲਕੁਲ ਨਹੀਂ ਦੇਣੀ। ਕੋਈ ਵੀ ਕਿਤਾਬ ਆ ਜਿਹੜੀ ਤੁਸੀਂ ਲੈ ਸਕਦੇ ਹੋ ਸਿੱਖ ਧਰਮ ਦੇ ਨਾਲ ਜੁੜੀ ਹੋਈ ਤੇ ਉਹਨੂੰ ਪੜ੍ਹ ਕੇ ਲੋਕਾਂ ਤੱਕ ਪਹੁੰਚਾ ਸਕਦੇ ਹੋ, ਤੁਸੀਂ ਇੱਦਾਂ ਵੀ ਕਰ ਸਕਦੇ ਹੋ। ਹੋਰ ਕਿਸੇ ਵੀ ਧਰਮ ਦੇ ਨਾਲ ਜੁੜੀ ਹੋਈ ਜਾਣਕਾਰੀ ਤੁਸੀਂ ਬਣਾ ਸਕਦੇ ਹੋ, ਫੋਟੋਆਂ ਲਾ ਕੇ ਉਹਨੂੰ ਐਡਿਟ ਕਰਕੇ, ਵਾਇਸ ਓਵਰ ਕਰਕੇ ਲਿਆ ਸਕਦੇ ਹੋ ਲੋਕਾਂ ਦੇ ਸਾਹਮਣੇ। ਉਹਦੇ ਵਿੱਚ ਨਾਲੇ ਤਾਂ ਤੁਸੀਂ ਪਰਮਾਤਮਾ ਦਾ ਨਾਮ ਲੈ ਲਓਗੇ ਤੇ ਨਾਲੇ ਤੁਹਾਨੂੰ ਥੋੜ੍ਹੀ ਬਹੁਤ ਇਨਕਮ ਆ ਜਿਹੜੀ ਉਹ ਬਾਬਾ ਜ਼ਰੂਰ ਦਊਗਾ। ਠੀਕ ਹੈ ਜੀ। ਤੇ ਦੂਜਾ ਜਿਹੜਾ ਤੁਸੀਂ ਚੈਨਲ ਬਣਾ ਸਕਦੇ ਹੋ ਉਹ ਆ ਜੀ ਬਾਇਓਗ੍ਰਾਫੀ ਦਾ। ਇਹ ਵੀ ਇੱਕ ਸੌਖਾ ਆਪਸ਼ਨ ਆ ਤੁਹਾਡੇ ਲਈ। ਹੁਣ ਬਾਇਓਗ੍ਰਾਫੀ ਕਿਹਦੀ ਹੋ ਸਕਦੀ ਆ, ਉਹ ਤੁਹਾਡਾ ਇੰਟਰਸਟ ਆ। ਤੁਸੀਂ ਸਿੰਗਰ ਲੈ ਲਓ ਪੰਜਾਬ ਦੇ, ਬਾਲੀਵੁੱਡ ਦੇ ਐਕਟਰ ਲੈ ਲਓ, ਉਹਨਾਂ ਬਾਰੇ ਦੱਸੋ। ਨਹੀਂ ਦੱਸਣਾ ਚਾਹੁੰਦੇ ਤਾਂ ਜਿਹੜੇ ਹੀਰੋ ਹੋਏ ਨੇ ਸਾਡੇ ਇਤਿਹਾਸ ਦੇ ਹੀਰੋ ਨੇ ਜਾਂ ਅੱਜ ਦੇ ਹੀਰੋ ਨੇ, ਉਹਨਾਂ ਬਾਰੇ ਬੋਲੋ। ਕੋਈ ਸੋਸ਼ਲ ਵਰਕਰ ਹੈ, ਕੋਈ ਦੇਸ਼ ਭਗਤ ਹੈ, ਉਹਨਾਂ ਦੀ ਬਾਇਓਗ੍ਰਾਫੀ, ਕੋਈ ਰਾਜਨੇਤਾ ਵਾ ਉਹਨਾਂ ਦੀ ਬਾਇਓਗ੍ਰਾਫੀ, ਜਿੱਥੇ ਵੀ ਤੁਹਾਡਾ ਇੰਟਰਸਟ ਆ ਤੁਸੀਂ ਉਹਨਾਂ ਦੀ ਬਾਇਓਗ੍ਰਾਫੀ ਬੋਲ ਸਕਦੇ ਹੋ। ਗੂਗਲ ਤੋਂ, ਵਿਕੀਪੀਡੀਆ ਤੋਂ ਕੱਢ ਸਕਦੇ ਹੋ, ਵਾਇਸ ਓਵਰ ਕਰਕੇ ਫਿਰ ਉੱਦਾਂ ਹੀ ਫੋਟੋਆਂ ਜਿਹੜੀਆਂ ਲਾ ਕੇ ਤੁਸੀਂ ਵੀਡੀਓ ਬਣਾ ਸਕਦੇ ਹੋ। ਠੀਕ ਹੈ ਜੀ, ਇਹ ਦੂਜਾ ਆਈਡੀਆ, ਇਹ ਵੀ ਵਧੀਆ ਆਪਸ਼ਨ ਆ ਤੁਹਾਡੇ ਲਈ ਬਾਇਓਗ੍ਰਾਫੀ ਵਾਲੀ। ਤੀਜਾ ਵਾ ਜੀ ਕੁਕਿੰਗ ਚੈਨਲ ਬਣਾ ਲਓ। ਇਹ ਲੇਡੀਜ਼ ਦੇ ਲਈ ਖਾਸ ਆ, ਪਰ ਜੈਂਟਸ ਵੀ ਕੰਮ ਕਰ ਸਕਦੇ ਆ। ਕਈ ਜੈਂਟਸ ਨੂੰ ਬਹੁਤ ਸ਼ੌਂਕ ਹੁੰਦਾ ਕੁਕਿੰਗ ਦਾ। ਸੋ ਇਹਦੇ ਵਿੱਚ ਫੇਸਲੈਸ ਕੰਮ ਕਰ ਸਕਦੇ ਹੋ, ਆਪਣਾ ਚਿਹਰਾ ਬਿਨਾਂ ਲਿਆਏ ਤੁਸੀਂ ਜਿੱਦਾਂ ਸਿਰਫ ਜੋ ਬਣਾ ਰਹੇ ਹੋ ਚੀਜ਼ ਉਹ 'ਤੇ ਕੈਮਰਾ ਫੋਕਸ ਕਰੋ, ਆਪਣੇ ਆਪ ਨੂੰ ਮੂਹਰੇ ਨਾ ਲਿਆਓ। ਠੀਕ ਹੈ, ਤੇ ਜਿੱਦਾਂ ਜਿੱਦਾਂ ਤੁਸੀਂ ਕੁਝ ਵੀ ਕਰ ਰਹੇ ਹੋ ਤਾਂ ਜਿਹੜੀ ਵੀ ਰੈਸਪੀ ਦੱਸ ਰਹੇ ਹੋ, ਸਿਰਫ ਕੈਮਰਾ ਉੱਤੇ ਰੱਖੋ। ਇਹਦੇ ਵਿੱਚ ਵੀ ਵਧੀਆ ਸਕੋਪ ਆ। ਇਹਦੇ ਲਈ ਤੁਹਾਨੂੰ ਕੋਈ ਗੂਗਲ ਤੋਂ ਫੋਟੋਆਂ ਵੀ ਡਾਊਨਲੋਡ ਕਰਨ ਦੀ ਲੋੜ ਨਹੀਂ, ਕੰਟੈਂਟ ਵੀ ਤੁਹਾਡਾ ਪੂਰਾ ਓਰੀਜਨਲ ਹੋਊਗਾ ਤੇ ਹੋਊਗਾ ਵੀ ਫੇਸਲੈਸ। ਸੋ ਇਹ ਵੀ ਤੁਹਾਡੇ ਲਈ ਬਹੁਤ ਵਧੀਆ ਆਪਸ਼ਨ ਆ ਜੀ, ਠੀਕ ਹੈ। ਇਹਦੇ ਬਾਰੇ ਵੈਸੇ ਮੈਂ ਇੱਕ ਸਪੈਸ਼ਲ ਵੀਡੀਓ ਵੀ ਬਣਾ ਚੁੱਕਿਆ ਇਕੱਲੀ ਕੁਕਿੰਗ ਦੇ ਉੱਤੇ, ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ। ਚੌਥੀ ਹੈਗੀ ਆ ਜੀ ਮੋਟੀਵੇਸ਼ਨਲ channel ਬਣਾ ਲਓ। ਇਹਦੇ ਵਿੱਚ ਕੀ ਹੋਊਗਾ ਕਿ ਕਹਾਣੀਆਂ ਲੱਭੋ ਜਿਹੜੀਆਂ ਮੋਟੀਵੇਸ਼ਨ ਦਿੰਦੀਆਂ ਨੇ, ਫਿਰ ਲਿਰਿਕਲ ਉਹਦੇ ਤੇ ਵੀਡੀਓ ਚਲਾ ਲਓ ਜਾਂ ਫੋਟੋਆਂ ਲਾ ਕੇ ਹੀ ਤੁਸੀਂ ਕਰ ਸਕਦੇ ਹੋ। ਦੇਖੋ channel ਕਿਵੇਂ ਕੰਮ ਕਰ ਰਹੇ ਨੇ, ਕਾਫੀ channel ਨੇ ਪੰਜਾਬੀ ਦੇ ਵਿੱਚ ਵੀ ਜਿਹੜੇ ਇਸ ਨੀਚ ਤੇ ਕੰਮ ਕਰ ਰਹੇ ਨੇ। ਸੋ ਇਹਦੇ ਤੇ ਵੀ ਵਧੀਆ ਵਿਊ ਆਉਂਦੇ ਨੇ, ਵਧੀਆ ਇਨਕਮ ਤੁਸੀਂ ਲੈ ਸਕਦੇ ਹੋ ਤੇ ਇਹਦੇ ਤੇ ਕੰਟੈਂਟ ਵੀ ਬਹੁਤ ਜ਼ਿਆਦਾ ਤੁਸੀਂ ਲੱਭ ਸਕਦੇ ਹੋ। ਸ਼ੇਰੋ ਸ਼ਾਇਰੀ ਕਰ ਲਓ, ਮੋਟੀਵੇਸ਼ਨਲ ਕਹਾਣੀਆਂ ਬੋਲ ਲਓ, ਕੁਝ ਕੀਮਤੀ ਗੱਲਾਂ ਨੇ ਉਹ ਬੋਲ ਲਓ। ਉਹ ਬੋਲ ਕੇ ਵਾਇਸ ਓਵਰ ਕਰਕੇ ਭਾਵੇਂ ਉਹਨਾਂ ਨੂੰ ਟੈਕਸਟ ਦੀ ਵੀਡੀਓ ਬਣਾ ਕੇ ਕਰੋ ਤੇ ਜਾਂ ਫਿਰ ਤੁਸੀਂ ਉਹ ਫੋਟੋਆਂ, ਜਿੱਦਾਂ ਮੈਂ ਕਿਹਾ, ਗੂਗਲ ਤੋਂ ਡਾਊਨਲੋਡ ਕਰਕੇ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਮੋਟੀਵੇਸ਼ਨਲ ਲੱਗਣ, ਉਹ ਲਾ ਕੇ ਤੁਸੀਂ ਇਹ ਕੰਮ ਕਰ ਸਕਦੇ ਹੋ, ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਮੈਂ ਸਿਰਫ ਆਈਡੀਆ ਤੁਹਾਨੂੰ ਦੇ ਰਿਹਾ ਵਾਂ। ਇਹਦੇ ਲਈ ਪ੍ਰੋਪਰ ਕੋਰਸ ਮੇਰਾ ਪ੍ਰੋਮਿਸ ਆ, ਮੈਂ ਜ਼ਰੂਰ ਜਲਦੀ ਲੈ ਕੇ ਆਉਂਗਾ, ਥੋੜਾ ਜਿਹਾ ਬਸ ਖੁੱਲਾ ਟਾਈਮ ਮਿਲ ਜੇ ਮੈਨੂੰ। ਤੇ ਹੁਣ ਹੈਗਾ ਜੀ ਪੰਜਵਾਂ ਤੇ ਲਾਸਟ ਆਈਡੀਆ ਤੁਹਾਡੇ ਲਈ ਕਿ ਟ੍ਰੈਂਡਿੰਗ ਟੌਪਿਕ ਤੇ ਕੰਮ ਕਰ ਲਓ। ਟ੍ਰੈਂਡਿੰਗ ਟੌਪਿਕਸ ਕੋਈ ਵੀ ਆਉਂਦੇ ਆ, ਇਹਨੂੰ ਨਿਊਜ਼ channel ਵੀ ਤੁਸੀਂ ਕਹਿ ਸਕਦੇ ਹੋ, ਫੇਸਲੈਸ ਨਿਊਜ਼ channel ਬਹੁਤ ਲੋਕੀ ਬਣਾਉਂਦੇ ਨੇ ਅੱਜ ਕੱਲ। ਹੁਣ ਕੋਈ ਵੀ ਜਿੱਦਾਂ ਗੱਲ ਹੋ ਗਈ, ਕੋਈ ਨਾ ਕੋਈ ਖਬਰ ਆਈ ਹੋ ਰਹਿੰਦੀ ਆ ਨਾ ਸੋਸ਼ਲ ਮੀਡੀਆ ਤੇ, ਕੋਈ ਨਾ ਕੋਈ ਜਿਹੜੀ ਚੀਜ਼ ਵਾਇਰਲ ਹੋਈ ਹੋ ਰਹਿੰਦੀ ਆ, ਤੁਸੀਂ ਉਹਨਾਂ ਦੇ ਕਲਿੱਪ ਲੈ ਕੇ ਆਪ ਵਾਇਸ ਓਵਰ ਵੀ ਕਰ ਸਕਦੇ ਹੋ, ਪਰ ਉਹ ਧਿਆਨ ਰੱਖਣਾ ਪੈਣਾ ਤੁਹਾਨੂੰ, ਰੀਯੂਜ਼ਡ ਕੰਟੈਂਟ ਦੀ ਕਈ ਵਾਰੀ ਪਾਲਿਸੀ ਲੱਗ ਜਾਂਦੀ ਹੁੰਦੀ ਆ, ਬਹੁਤ ਧਿਆਨ ਨਾਲ ਉਹ ਕੰਮ ਕਰਨਾ ਪੈਣਾ। ਮੈਂ ਤੁਹਾਨੂੰ ਇਹ ਕਹੂੰਗਾ ਵੀ ਪਹਿਲਾਂ ਉਹਦੇ ਬਾਰੇ ਪੂਰੀ ਜਾਣਕਾਰੀ ਲੈ ਲਿਓ ਇਹ ਕੰਮ ਕਰਨ ਤੋਂ ਪਹਿਲਾਂ। ਕੋਈ ਵੀ ਕਲਿੱਪ ਲਾਓਗੇ, ਉਹਦੇ ਪਿੱਛੇ ਵਾਇਸ ਓਵਰ ਕਰੋਗੇ ਤਾਂ ਉਹ ਵੈਸੇ ਬਹੁਤ ਘੱਟ ਚਾਂਸ ਹੁੰਦੇ ਆ ਰੀਯੂਜ਼ਡ ਕੰਟੈਂਟ ਉੱਤੇ ਆਉਣ ਦੇ, ਪਰ ਫਿਰ ਵੀ YouTube ਕਈ ਵਾਰੀ ਸਖਤ ਹੋ ਜਾਂਦੀ ਆ ਤੇ ਕਈ ਵਾਰੀ channel ਮੋਨੇਟਾਈਜ਼ ਹੋਏ ਵੀ ਡੀਮੋਨੇਟਾਈਜ਼ ਕਰ ਦਿੰਦੀ ਆ। ਸੋ ਇੱਥੇ ਥੋੜਾ ਧਿਆਨ ਨਾਲ ਕੰਮ ਕਰਿਓ, ਪਰ ਕੋਈ ਐਸੀ ਗੱਲ ਨਹੀਂ, ਬਹੁਤ channel ਵੱਡੇ ਵੱਡੇ ਕੰਮ ਕਰ ਰਹੇ ਆ, ਤੁਹਾਨੂੰ ਜਿਹੜੇ ਟ੍ਰਿਕ ਪਤਾ ਹੋਣੇ ਚਾਹੀਦੇ ਨੇ, ਠੀਕ ਹੈ। ਨਿਊਜ਼ ਬੋਲ ਸਕਦੇ ਹੋ ਕੀ ਹੋ ਰਿਹਾ ਵਾ ਆਲੇ ਦੁਆਲੇ, ਤੁਸੀਂ ਆਪਣੇ ਸ਼ਹਿਰ ਦੀ ਖਬਰ ਆਪ ਲਿਆ ਕੇ ਉਹਨੂੰ ਭਾਵੇਂ ਕਵਰ ਵੀ ਕਰਨਾ ਚਾਹੁੰਦੇ ਹੋ, ਤੁਹਾਡੀ ਹਿੰਮਤ ਆ, ਜੇ ਤੁਸੀਂ ਉਹਨੂੰ ਕਵਰ ਕਰ ਸਕਦੇ ਹੋ, ਉਹਦੇ ਸ਼ਾਟ ਲੈ ਸਕਦੇ ਹੋ ਤਾਂ ਉੱਦਾਂ ਕਰ ਲਓ, ਨਹੀਂ ਕਰਨਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਫੋਟੋਆਂ ਤੁਸੀਂ ਚੱਕ ਕੇ ਉਸ ਇਨਸੀਡੈਂਟ ਦੀਆਂ, ਕੋਈ ਐਕਸੀਡੈਂਟ ਹੋਇਆ, ਕੁਝ ਹੋਇਆ, ਕਿਸੇ ਤਰ੍ਹਾਂ ਦਾ ਵੀ, ਉਹਨੂੰ ਤੁਸੀਂ ਫੋਟੋ ਡਾਊਨਲੋਡ ਕਰਕੇ ਉਹਦੇ ਤੇ ਵਾਇਸ ਓਵਰ ਕਰਕੇ ਵੀ ਲੋਕਾਂ ਤੱਕ ਜਾਣਕਾਰੀ ਹੈ ਜਿਹੜੀ ਪਹੁੰਚਾ ਸਕਦੇ ਹੋ, ਠੀਕ ਹੈ ਜੀ। ਇਹ ਪੰਜ ideas ਤੁਹਾਡੇ ਲਈ ਜਿਹੜੇ ਬਹੁਤ ਜ਼ਿਆਦਾ ਤੁਹਾਡੇ ਲਈ ਲਾਹੇਵੰਦ ਹੋ ਸਕਦੇ ਆ ਆਉਣ ਵਾਲੇ 2024 ਦੇ ਵਿੱਚ ਜੇ ਕੰਮ ਕਰੋਗੇ, ਬਹੁਤ ਸਕੋਪ ਆ। ਸੋ ਮਿਹਨਤ ਕਰੋ ਜੀ ਤੇ ਇਹ ਸਿਰਫ ਪੰਜ ideas ਨੇ, ਅੱਗੇ ਬੜੇ ideas ਮੈਂ ਤੁਹਾਡੇ ਲਈ ਲੈ ਕੇ ਆਉਣੇ ਨੇ। ਸੋ ਜੁੜੇ ਰਹੋ ਜੀ ਮੇਰੇ ਇਸ channel ਦੇ ਨਾਲ। ਬਹੁਤ ਬਹੁਤ ਧੰਨਵਾਦ, ਮਿਲਦਾ ਅਗਲੀ ਵੀਡੀਓ ਦੇ ਵਿੱਚ ਜਲਦੀ।